ਸਤਿ ਸ਼੍ਰੀ ਅਕਾਲ ਵੀ ਦੋਸਤੋ, ਹੋਰ ਕੀ ਹਾਲ ਚਾਲ ਹੈ? ਅੱਜ ਆਪਾਂ ਆਏ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰੱਲਾ ਕੋਠੇ ਦੇ ਵਿੱਚ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਕਹਿੰਦੇ ਆ ਵੀ ਜਿਹੜਾ ਨਾਂ ਹੈ ਉਹ ਬਣਾਉਣਾ ਬਹੁਤ ਔਖਾ ਹੁੰਦਾ ਹੈ ਤੇ ਜਦੋਂ ਬਣ ਜਾਂਦਾ ਹੈ, ਉਹੀ ਨਾਂ ਨੂੰ ਫਿਰ ਛੋਟਾ ਕਰਨਾ ਵੀ ਬਹੁਤ ਔਖਾ ਹੈ, ਕਿਉਂਕਿ ਜਦੋਂ ਇੱਕ ਵਾਰੀ ਵੱਡੀਆਂ ਪਲਾਂਘਾਂ ਜਿਹੜੇ ਉਹ ਆਪਾਂ ਭਰ ਜਾਂਦੇ ਆ, ਉਹ ਫਿਰ ਸਹੀ ਸਹੀ ਥੱਲੇ ਆਉਣ ਦੀਆਂ ਗੱਲਾਂ ਨਹੀਂ ਹੁੰਦੀਆਂ। ਤੇ ਹਮੇਸ਼ਾ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਦਾ ਪ੍ਰਤੀਕ ਹੈ ਜਿਹੜਾ ਉਹ ਸ਼ੋਅ ਕਰਦੀਆਂ ਨੇ। ਤੇ ਨਾਲੇ ਆਪਾਂ ਗੱਲ ਕਰਾਵਾਂਗੇ ਹੁਣ ਇਹ ਬਾਬਾ ਜੀ ਨੇ ਸਮਾਜ ਸੇਵੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕੀ ਵਿਸ਼ਾ ਇੱਥੇ, ਕਿਸ ਤਰ੍ਹਾਂ ਦੀ ਗੱਲਬਾਤ ਹੈ। ਆਜੋ ਕਰੀਏ ਬਾਬਾ ਜੀ ਨਾਲ ਦੋ ਗੱਲਾਂ ਸਾਂਝੀਆਂ। ਬਾਬਾ ਜੀ ਨੇ ਨਾ ਆਪਾਂ ਪਹਿਲਾਂ ਵੀ ਇਹਨਾਂ ਦੀ ਇੱਕ ਬੱਚੇ ਵਾਸਤੇ ਇਹ ਸਨਮਾਨ ਕਰਨ ਲਈ ਇਸ ਪਿੰਡ ਦੇ ਵਿੱਚ ਨਗਰ 'ਚ ਪਹੁੰਚੇ ਸੀ ਤੇ ਬੜੀ ਇਸ ਗੱਲ ਦੀ ਸ਼ਰਮਿੰਦਗੀ ਵੀ ਹੁੰਦੀ ਹੈ ਵੀ ਬਾਬਾ ਜੀ ਨੇ ਐਡੀ ਦੂਰੋਂ ਚੱਲ ਕੇ ਆ ਕੇ ਇਹ ਬੱਚਿਆਂ ਦਾ ਜਿਹੜਾ ਉਹ ਸਨਮਾਨ ਤੇ ਹੌਸਲਾ ਵਧਾਈ ਕਰਨ ਵਾਸਤੇ ਇੱਥੇ ਤੱਕ ਆ ਗਏ ਨੇ। ਤੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕਿਸ ਤਰ੍ਹਾਂ ਬਾਬਾ ਜੀ ਨੂੰ ਇਹ ਸ਼ੌਂਕ ਜਾਗਿਆ ਤੇ ਕਿਸ ਤਰ੍ਹਾਂ ਦੀਆਂ ਇਹ ਭਾਵਨਾਵਾਂ ਦੇ ਰਾਹੀਂ ਇਹ ਪਹੁੰਚੇ ਨੇ। ਬਿਲਕੁਲ ਤਿਆਰੀ ਹੋ ਚੁੱਕੀ ਹੈ, ਸੋਚਿਆ ਬਾਬਾ ਜੀ ਨਾਲ ਪਹਿਲਾਂ ਗੱਲਾਂ ਕਰੀਏ ਤੇ ਬਾਬਾ ਜੀ ਦੀਆਂ ਚਲੋ ਬਾਕੀ ਗੱਲਾਂ ਫੇਰ ਕਰਦੇ ਆ ਬਾਬਾ ਜੀ ਨੂੰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ, ਠੀਕ ਠਾਕ, ਚੜ੍ਹਦੀ ਕਲਾ ਜੀ।
ਬਾਬਾ ਜੀ, ਇਹ ਤਾਂ ਪਤਾ ਲੱਗ ਹੀ ਗਿਆ ਕਿ ਤੁਸੀਂ ਕਿੱਥੋਂ ਆਏ ਹੋ ਤੇ ਕੀ ਆਪਾਂ ਕਿੱਥੇ ਕਿੱਥੇ ਗਏ ਆ ਹੁਣ ਤੱਕ, ਤੇ ਇਸ ਤਰ੍ਹਾਂ ਦੀ ਭਾਵਨਾ ਜਿਹੜੀ ਉਹ ਤੁਹਾਡੇ ਅੰਦਰ ਕਿਵੇਂ ਆਈ ਆ ਵੀ ਇਹ ਬੱਚਿਆਂ ਦਾ ਜਿਹੜਾ ਇਹ ਉੱਚ ਪੱਧਰ ਦਾ ਸਨਮਾਨ ਕਰਨ ਨਾਲ ਇੱਕ ਬੱਚਿਆਂ ਦੇ ਹੌਸਲੇ ਵੱਧਦੇ ਆ, ਤੇ ਉਹ ਹੌਸਲਾ ਕਿੱਥੇ ਤੱਕ ਪਹੁੰਚਾਉਣਾ ਚਾਹੁੰਦੇ ਹੋ ਤੇ ਕੀ ਕੀ ਤੁਹਾਡਾ ਸੁਪਨਾ ਹੈ? ਅਹ ਦੱਸੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੀ ਪੜ੍ਹਾਈ ਹੈ ਇਹ ਸਭ ਤੋਂ ਉੱਤਮ ਹੈ। ਇਹ ਜੋ ਬੱਚੀਆਂ ਸਕੂਲ ਦੇ ਵਿੱਚ ਪੜ੍ਹਦੀਆਂ ਹੈਗੀਆਂ, ਇਹਨਾਂ ਨੂੰ ਮੈਂ ਸਨਮਾਨਿਤ ਕਰਨ ਵਾਸਤੇ ਪਿੰਡ ਕੋਟਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪਹੁੰਚਿਆ ਹੈਗਾ। ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਆਹ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਕੋਠੇ, ਅ, ਕੀ ਲਿਖਿਆ ਜੀ?
ਪਿੰਡ ਰੱਲਾ ਜੀ।
ਹਾਂਜੀ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਵਿੱਚ ਇਹ ਸਕੂਲ ਦੇ ਵਿੱਚ ਪਹੁੰਚਿਆ ਹੈ ਤੇ ਇੱਥੇ ਛੇ ਬੱਚੀਆਂ ਹੈਗੀਆਂ ਜਿਨ੍ਹਾਂ ਨੂੰ ਸਨਮਾਨਿਤ ਕਰਨ ਵਾਸਤੇ ਮੈਂ ਹਾਜ਼ਰ ਖੜਾਂਗਾ ਤੇ ਹਜੇ ਵੀਰ ਪ- ਪਤਵੰਤੇ ਸੱਜਣ ਹੋਰ ਆ ਰਹੇ ਹੈਗੇ ਤੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਵਾਸਤੇ ਮੈਂ ਪਹੁੰਚ ਗਿਆ ਹੈਗਾ।
ਜ਼ਿਲ੍ਹਾ ਮਾਨਸਾ ਜੀ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ। ਬਾਬਾ ਜੀ ਨੇ ਇੱਕ ਹੋਰ ਬਹੁਤ ਵਧੀਆ ਗੱਲ ਦੱਸੀ ਕਿ ਇਸ ਵਾਰ ਨਾ ਜਿਹੜੀਆਂ ਮੈਂ ਇਹ ਕੁੜੀਆਂ ਦੇ, ਧੀਆਂ ਦੇ ਸਿਰ ਤੇ ਜਿਹੜੀ ਉਹ ਚੁੰਨੀ ਦੇਣੀ ਹੈ, ਚੁੰਨੀ ਬਹੁਤ ਮਹੱਤਵ ਰੱਖਦੀ ਹੈ ਵੀ ਇੱਕ ਧੀ ਦੇ ਸਿਰ ਤੇ ਚੁੰਨੀ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਸਾਡੇ ਇੱਕ ਪੰਜਾਬ ਦਾ ਕਲਚਰ ਵੀ ਹੈ ਤੇ ਪਰੰਪਰਾ ਵੀ ਹੈ। ਕਹਿੰਦੇ ਵੀ ਜਦੋਂ ਸਿਰ ਤੋਂ ਚੁੰਨੀ ਉਤਰ ਜਾਂਦੀ ਹੈ ਤੇ ਵੀ ਉਹ ਬਹੁਤ ਭੱਦੇ ਸ਼ਬਦਾਵਲੀ ਹੈ ਜਿਹੜੇ ਉਹ ਬਿਆਨ ਕਰਦੇ ਹੈਗੇ। ਤੇ ਬਹੁਤ ਮਿਹਰਬਾਨੀ ਬਾਬਾ ਜੀ ਦੀ ਹੈ। ਤੇ ਸਭ ਤੋਂ ਵੱਡੀ ਸਾਨੂੰ ਵੀ ਇੱਥੇ ਇੱਕ ਖਾਮੋਸ਼ੀ ਵੀ ਹੈ ਤੇ ਇੱਕ ਸ਼ਰਮ ਦੀ ਗੱਲ ਵੀ ਹੁੰਦੀ ਹੈ ਵੀ ਇੱਕ ਇਹ ਕੰਮ ਨੇ ਜਿਹੜੇ ਇਹ ਨਗਰ ਦੇ ਹੁੰਦੇ ਨੇ ਤੇ ਨਗਰ ਨੂੰ ਮੋਹਤਬਾਰ ਬੰਦੇ ਨੇ ਜਿਹੜੇ ਉਹਨਾਂ ਨੂੰ ਕਰਨੇ ਚਾਹੀਦੇ ਆ। ਤੇ ਹੁਣ ਬਾਬਾ ਜੀ ਦੇ ਮਨ ਦੇ ਵਿੱਚ ਇਹ ਸੀਗਾ ਕਿ ਮੈਂ ਇੱਕ ਜਿਹੜੇ ਵੀ ਟੀਚਰ ਨੇ ਉਸ ਬੱਚੇ ਨੂੰ ਐਡੀ ਵੱਡੀ ਪਲਾਂਘ ਭਰਾਈ ਹੈ ਤੇ ਐਡਾ ਵੱਡਾ ਪਿਆਰ ਦਿੱਤਾ ਹੈ ਤੇ ਇੱਥੇ ਤੱਕ ਉਹਦਾ ਜਿਹੜਾ ਨਾਂ ਹੈ ਉਹ ਰੋਸ਼ਨ ਕਰਵਾਇਆ ਹੈ, ਤੇ ਮੈਂ ਉਹਨਾਂ ਦਾ ਵੀ ਸਨਮਾਨ ਕਰਨਾ ਬਹੁਤ ਜ਼ਰੂਰੀ ਸਮਝਿਆ। ਹਾਂ, ਬਣਦਾ ਵੀ ਹੈ। ਬੰਦਾ ਫਿਰ ਬਹੁਤ ਜ਼ਿਆਦਾ ਜਿਹੜਾ ਉਹ ਇਨਸਾਨ ਹੈ, ਉਹਨੂੰ ਆਪਦੀ ਮਿਹਨਤ ਦਾ ਜਿਹੜਾ ਫਲ ਹੈ ਚਾਰ ਸ਼ਬਦਾਂ ਰਾਹੀਂ ਮਿਲ ਜਾਂਦਾ ਤੇ ਇਸ ਤੋਂ ਵੱਧ ਕੇ ਮੇਰੇ ਹਿਸਾਬ ਨਾਲ ਹੋਰ ਕੋਈ ਸਨਮਾਨ ਹੋ ਵੀ ਨਹੀਂ ਸਕਦਾ। ਆਜੋ, ਬਾਕੀ ਪ੍ਰੋਗਰਾਮ ਆਪਾਂ ਕਰਾ ਰਹੇ ਹਾਂ ਤੇ ਦੇਖਦੇ ਹਾਂ ਪੂਰਾ। ਲਓ ਜੀ, ਤਿਆਰੀਆਂ ਨੇ ਜਿਹੜੀਆਂ ਉਹ ਸਾਰੀਆਂ ਹੋ ਚੁੱਕੀਆਂ ਨੇ। ਬੱਚਿਆਂ ਨੂੰ ਗਰਾਊਂਡ ਦੇ ਵਿੱਚ ਟੀਚਰਾਂ ਨੇ ਲਿਆ ਕੇ ਜਿਹੜਾ ਉਹ ਲਾਈਨ ਵਾਈਜ਼ ਪੰਡਾਲ ਦੇ ਵਿੱਚ ਬਹਾਤਾ। ਸਾਡੇ ਬਾਬਾ ਜੀ ਸਮਾਜ ਸੇਵੀ ਮੇਜਰ ਸਿੰਘ ਜੀ ਖਾਲਸਾ, ਪਿੰਡ ਕੋਟ ਭਾਈ, ਜਿਹੜਾ ਅੱਜ ਇਹ ਸਰਕਾਰੀ ਪ੍ਰਾਇਮਰੀ ਸਕੂਲ ਰੱਲਾ ਕੋਠੇ ਦੇ ਵਿੱਚ ਪਹੁੰਚੇ ਨੇ ਤੇ ਸਾਡੇ ਪਿੰਡ ਦੇ ਕੁਝ ਮੋਹਿਤਬਾਰ ਸੱਜਣ ਜਿਵੇਂ ਕਿ ਨਿਰਮਲ ਸਿੰਘ ਜੀ ਤੇ ਮੈਂਬਰ ਸਾਹਿਬਾਨ ਸਰਦਾਰ ਬੂਟਾ ਸਿੰਘ ਜੀ ਪਹੁੰਚੇ ਨੇ।
ਬਾਬਾ ਜੀ ਨੇ ਸਿਰ ਉੱਤੇ ਚੁੰਨੀਆਂ ਢੱਕਣ ਲਈ ਬੱਚੀਆਂ ਨੂੰ ਜਿਹੜਾ ਉਹ ਪ੍ਰੇਰਿਤ ਕੀਤਾ। ਇਹ ਸਾਡੇ ਪਿੰਡ ਦੀਆਂ ਹਰੱਲੇ ਦੀਆਂ ਛੇ ਬੱਚੀਆਂ, ਜਿਹੜੀਆਂ ਤਿੰਨ ਪਿਛਲੇ ਸਾਲ ਵਾਲੀਆਂ ਤੇ ਤਿੰਨ ਇਸ ਸਾਲ ਵਾਲੀਆਂ, ਜਿਹੜੀਆਂ ਪੰਜਵੀਂ ਕਲਾਸ ਦੇ ਵਿੱਚੋਂ ਪੰਜ ਸੌ ਦੇ ਵਿੱਚੋਂ ਪੰਜ ਸੌ ਅੰਕ ਸੀ ਜਿਹੜੇ ਉਹ ਪ੍ਰਾਪਤ ਕੀਤੇ ਸੀ। ਤੇ ਬੱਚਿਆਂ ਦਾ ਹੌਸਲਾ ਘਰ ਘਰ ਜਾ ਕੇ ਵੀ ਬਾਬਾ ਜੀ ਨੇ ਜਿਹੜਾ ਉਹ ਵਧਾਇਆ ਸੀ। ਤੇ ਬੱਚੇ ਬਹੁਤ ਜ਼ਿਆਦਾ ਜਿਹੜੀ ਖੁਸ਼ੀ ਜ਼ਾਹਰ ਕਰ ਰਹੇ ਨੇ। ਹੁੰਦੀ ਵੀ ਹੈ ਜਦੋਂ ਆਪਾਂ ਮਿਹਨਤ ਕਰਦੇ ਹਾਂ, ਤੇ ਹੋਣੀ ਵੀ ਚਾਹੀਦੀ ਹੈ। ਉਸ ਮਿਹਨਤ ਨੂੰ ਜਦੋਂ ਚਾਰ ਚੰਨ ਲੱਗਦੇ ਹੈ ਤਾਂ ਜਿਹੜੀ ਦੁਨੀਆ ਦੀਆਂ ਖੁਸ਼ੀਆਂ ਨੇ ਉਹ ਆਪਣੀ ਝੋਲੀ 'ਚ ਪੈ ਜਾਂਦੀਆਂ ਤੇ ਖੁਸ਼ੀ ਬਣਦੀ ਵੀ ਹੈ। ਤੇ ਟੀਚਰ ਸਾਹਿਬਾਨਾਂ ਦਾ ਵੀ ਬਾਬਾ ਜੀ ਨੇ ਸੋਚਿਆ ਹੱਕ ਬਣਦਾ, ਫੁੱਲਾਂ ਦਾ ਤੇ ਪੈਸਿਆਂ ਦਾ ਜਿਹੜਾ ਹਾਰ ਹੈ ਉਹ ਟੀਚਰ ਸਾਹਿਬਾਨਾਂ ਦੇ ਗਲ ਵਿੱਚ ਪਾਇਆ ਗਿਆ, ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇਸ ਚੀਜ਼ ਤੇ ਖੁਸ਼ੀ ਹੋਈ ਕਿ ਆ ਕੇ ਕਿਸੇ ਨੇ ਸਾਡਾ ਸਨਮਾਨ ਕੀਤਾ, ਸਾਨੂੰ ਪਛਾਣਿਆ, ਸਾਡੀ ਮਿਹਨਤ ਦਾ ਜਿਹੜਾ ਉਹ ਕਿਸੇ ਨੂੰ ਸਮਝ ਆਈ ਹੈ ਤੇ ਬਣਦਾ ਸਨਮਾਨ ਹੈ ਜਿਹੜਾ ਉਹ ਕੀਤਾ ਗਿਆ। ਮਾਨ ਸਨਮਾਨ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ, ਬੰਦੇ ਨੂੰ ਅੱਗੇ ਹੋਰ ਵੀ ਵਧਣ ਲਈ ਪ੍ਰੇਰਿਤ ਕਰਦੀ ਹੈ ਤੇ ਚੰਗੇ ਕੰਮਾਂ ਲਈ। ਬੱਚੀਆਂ ਦੇ ਜਿਹੜਾ ਉਹ ਸਿਰ ਢੱਕਣ ਤੋਂ ਇਲਾਵਾ ਬਾਬਾ ਜੀ ਨੇ ਫੁੱਲਾਂ ਦੇ ਹਾਰ ਨੇ ਜਿਹੜੇ ਉਹ ਗਲ ਵਿੱਚ ਪਾਏ ਨੇ। ਤੇ ਫਿਰ ਇਸ ਚੀਜ਼ ਦਾ ਵੀ ਉਦੇਸ਼ ਦਿੱਤਾ ਕਿ ਕੁੜੀਆਂ ਨੂੰ ਹਮੇਸ਼ਾ ਜਿਹੜਾ ਉਹ ਧੀਆਂ ਨੂੰ ਸਿਰ ਢੱਕ ਕੇ ਰੱਖਣਾ ਚਾਹੀਦਾ। ਬਾਬਾ ਜੀ ਨੇ ਲਿਫਾਫਿਆਂ ਦੇ ਵਿੱਚ ਕੁਛ ਮਾਇਆ ਜਿਹੜੀ ਉਹ ਬੱਚੀਆਂ ਨੂੰ ਦਿੱਤੀ। ਮੇਜਰ ਸਿੰਘ ਖਾਲਸਾ ਜੀ ਸਾਡੇ ਬੱਚੀਆਂ ਨੂੰ ਕਾਪੀਆਂ ਦਿੱਤੀਆਂ ਤੇ ਬੜੀ ਖੁਸ਼ੀ ਜਿਹੜੀ ਉਹ ਬੱਚਿਆਂ ਦੇ ਮੂੰਹ ਦੇ ਉੱਤੇ ਝਲਕ ਰਹੀ ਸੀ ਤੇ ਬਹੁਤ ਮੁਸਕਰਾ ਰਹੇ ਸੀ। ਉਸ ਤੋਂ ਬਾਅਦ ਪੈਨ, ਪੈਨਸਲਾਂ ਉਹ ਵੀ ਦਿੱਤੀਆਂ। ਆਓ ਹੁਣ ਬਾਬਾ ਜੀ ਨਾਲ ਦੋ ਗੱਲਾਂ ਕਰਦੇ ਹਾਂ ਸਾਂਝੀਆਂ। ਬਹੁਤ ਜ਼ਰੂਰੀ ਹੈ, ਨੰਗੇ ਸਿਰ ਨੂੰ ਬਹੁਤ ਬੁਰਾ ਸਮਝਿਆ ਗਿਆ। ਧੰਨਵਾਦ ਜੀ, ਤਾੜੀਆਂ ਦੇ ਨਾਲ ਸਾਰਿਆਂ ਨੇ ਸਨਮਾਨ ਕੀਤਾ।
ਸਾਰਾ
ਹੁਣ ਬਾਬਾ ਜੀ ਨੇ ਜਿਹੜੇ ਉਹ ਆਪਣੇ ਮਨ ਦੇ ਉਹ ਵਿਚਾਰ ਆਪਾਂ ਨੂੰ ਦੱਸਣਗੇ।
ਇੱਥੇ ਨੇੜੇ ਹੋ ਜੀ।
ਹਾਂ ਹਾਂ ਇੱਥੇ ਰੱਖ ਲਓ ਜੀ, ਇੱਥੇ ਠੀਕ ਹੈ ਜੀ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿਸੀਲ ਗਿੱਦੜਬਾਹਾ, ਸ਼੍ਰੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਦਾਸ। ਇਹ ਬੱਚੇ ਜੋ ਪੜ੍ਹਾਈ ਕੀਤੀ ਹੈ, ਫਸਟ ਆਏ ਹੈ, ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਸਕੂਲ ਦੇ ਵਿੱਚ ਮੈਂ ਪਹੁੰਚਿਆ ਹੋਇਆ ਹੈਗਾ। ਮੈਨੂੰ ਬਹੁਤ ਖੁਸ਼ੀ ਹੋਈ ਹੈਗੀ। ਇਹਨਾਂ ਬੱਚਿਆਂ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ ਹੈਗੀ ਤੇ ਆਪਣਾ ਫਰਜ਼ ਬਣਦਾ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿੱਥੇ ਵੀ ਬੱਚੇ ਫਸਟ ਆਉਂਦੇ ਆ, ਉੱਥੇ ਬੱਚਿਆਂ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਤੇ ਆਪਾਂ ਨੂੰ ਪੜ੍ਹਾਈ ਦੀ ਬਹੁਤ ਜ਼ਿਆਦਾ ਲੋੜ ਹੈ। ਪੜ੍ਹਾਈ, ਇਹਨਾਂ ਬੱਚਿਆਂ ਨੇ ਪੜ੍ਹਾਈ ਕੀਤੀ ਤਾਂ ਅੱਜ ਨੂੰ ਇਹਨਾਂ ਨੂੰ ਸਨਮਾਨਿਤ ਪਿੰਡ ਵੱਲੋਂ, ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਰਾ ਸਟਾਫ ਤੇ ਨਗਰ ਪੰਚਾਇਤ, ਇਹਨਾਂ ਦਾ ਮੈਂ ਰਿਣੀ ਹਾਂ ਜੋ ਅੱਜ ਇਸ ਸਕੂਲ ਦੇ ਵਿੱਚ ਆ ਕੇ ਬੱਚਿਆਂ ਦਾ ਧੰਨਵਾਦ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਲਾਕ ਸੰਮਤੀ ਚੇਅਰਮੈਨ ਸਾਹਿਬ ਨੇ ਜਿਹੜੇ ਅੱਜ ਬੱਚਿਆਂ ਨੂੰ ਡਾਲਰਾਂ ਦੇ ਰਾਹੀਂ ਸਨਮਾਨ ਕੀਤਾ ਤੇ ਅੱਜ ਹੀ ਨਿੱਕੀ ਉਮਰ ਦੇ ਵਿੱਚ ਜਦੋਂ ਬੱਚਿਆਂ ਦੇ ਮਤਲਬ ਡਾਲਰ ਨੇ ਜਿਹੜੇ ਉਹ ਹੱਥ ਵਿੱਚ ਆ ਗਏ ਨੇ ਤੇ ਬਹੁਤ ਵਧੀਆ ਸਾਰਿਆਂ ਨੇ ਸ਼ਲਾਘਾ ਕੀਤੀ।
ਨਹੀਂ ਨਹੀਂ ਆ ਗਏ ਸਾਰੇ ਬੱਚਿਆਂ ਨੂੰ।
ਤੇ ਹੁਣ।
ਲੱਗਦੀ ਨਹੀਂ, ਪੂਰਾ ਘੱਟ ਲੱਗਦਾ।